ਕਿ ਮਾਸਟਰ ਅੱਜ ਸਕੂਲ ਦੇ ਵਿੱਚ ਨਹੀਂ ਲੱਭ ਰਹੇ ਜੀ।
ਹਾਂਜੀ, ਧੰਨਵਾਦ ਜੀ ਮਨਵੀਰ ਸਿੰਘ ਜੀ, ਧੰਨਵਾਦ, ਸ਼ੁਕਰੀਆ।
ਮਾਸਟਰ ਤੇ ਅੱਜ ਰੈਲੀ ਤੇ ਸੱਦੇ ਹੋਏ ਸੀ ਅਰਨੀ ਵਾਲੇ, ਅਰਨੀ ਵਾਲੇ ਮਾਸਟਰ ਅੱਜ ਰੈਲੀ ਤੇ ਸੱਦੇ ਹੋਏ ਸੀ। ਪਹਿਲਾਂ ਤੇ ਕੱਲ੍ਹ ਆਪਾਂ ਸਮਾਗਮ ਦੇਖਿਆ ਸੁਨਾਮ ਦੇ ਵਿੱਚ, ਬਹੁਤ ਵੱਡਾ ਸਮਾਗਮ ਸਰਕਾਰ ਨੇ ਕੀਤਾ ਤੇ ਉਸ ਸਮਾਗਮ ਦੇ ਬਹਾਨੇ ਕੀ ਕੁਛ ਹੋਇਆ ਉਹਦੀ ਗੱਲ ਆਪਾਂ ਕੱਲ੍ਹ ਕੀਤੀ ਸੀ।
ਹੂੰ
ਪਰ ਅੱਜ ਵੀ ਕਹਿੰਦੇ ਵੀ ਲਗਭਗ ਅੱਠ ਜ਼ਿਲ੍ਹਿਆਂ ਦੇ ਕਾਫੀ ਸਾਰੇ ਮਾਸਟਰ ਇਹਨਾਂ ਨੇ ਬੁਲਾਏ ਹੋਏ ਸੀ ਉੱਥੇ, ਤੇ ਮੈਨੂੰ ਸਮਝ ਨਹੀਂ ਆਈ ਬਈ ਉਹ ਸਾਂਭ ਸੰਭਾਲ ਵਾਸਤੇ ਸੀ, ਮੈਨੇਜਮੈਂਟ ਵਾਸਤੇ ਸੀ, ਕਾਹਦੇ ਵਾਸਤੇ ਇੰਨੇ ਸਾਰੇ ਮਾਸਟਰ ਬੁਲਾਏ ਹੋਏ ਸੀ?
ਹੂੰ
ਕਿਉਂਕਿ ਮਗਰ ਸਕੂਲਾਂ ਦਾ ਵੀ ਤੇ ਮੰਦਾ ਹਾਲ ਹੁੰਦਾ ਜੀ, ਉੱਥੇ ਵੀ ਤੇ ਬੱਚੇ ਰੁਲਦੇ ਹੁੰਦੇ ਨੇ।
ਦੇਖੋ, ਅਰਵਿੰਦ ਕੇਜਰੀਵਾਲ ਤੇ ਮਾਨ ਸਾਹਿਬ ਦੁਬਾਰਾ ਨਜ਼ਰ ਆਏ ਨੇ ਇੱਕ ਵਕਫੇ ਤੋਂ ਬਾਅਦ। ਪਹਿਲੀ ਗੱਲ ਤੇ ਨੋਟ ਕਰੋ,
ਜੀ।
ਕਿਉਂਕਿ ਗੱਲ ਜੇ ਹੁਣ ਸ਼ੁਰੂ ਹੋਈ ਆ, ਗੱਲ ਜੇ ਤਹਿ ਤੱਕ ਨਾ ਲੱਗੇ ਤੇ ਫਿਰ ਸਵਾਦ ਕਾਹਦਾ, ਠੀਕ ਹੈ ਨਾ ਜੀ?
ਹੂੰ। ਜੀ।
ਉਹ ਵਕਫਾ ਕਿਉਂ ਪੈ ਗਿਆ? ਸੀਐਮ ਕੇਜਰੀਵਾਲ, ਹੁਣ ਫਿਰ ਇੱਥੇ ਨੋਟੇਬਲ ਗੱਲ ਇਹ ਆ ਕਿ ਸੀਐਮ ਕੇਜਰੀਵਾਲ ਨਹੀਂ ਕਹਿਣਾ, ਜਿੱਥੇ ਸਾਡੇ ਸੀਐਮ ਉੱਥੇ ਕੇਜਰੀਵਾਲ, ਯਾਨੀ ਸੀਐਮ ਸਲੈਸ਼ ਪਾਲੋ ਵਿੱਚ ਵੀ ਕੇਜਰੀਵਾਲ, ਸੀਐਮ ਤੇ ਕੇਜਰੀਵਾਲ।
ਹੂੰ। ਕੇਜਰੀਵਾਲ। ਹੂੰ।
ਹੁਣ ਆਪੇ ਇਹਨਾਂ ਨੇ ਕਹਾਣੀ ਸੁਣਾਈ ਸੀ ਨਾ ਇੱਕ ਵਾਰੀ, ਤੁਹਾਨੂੰ ਪਤਾ ਵੀ ਗੱਠਜੋੜ ਸੰਬੰਧੀ, ਕਹਿੰਦੇ ਵੀ ਚੂਹੇ ਤੇ ਕੱਛੂ ਕੁੰਮੇ ਦਾ ਗੱਠਜੋੜ ਹੋ ਗਿਆ।
ਹੂੰ।
ਗੱਠਜੋੜ ਹੋ ਗਿਆ ਜਿਸ ਵੇਲੇ, ਤੇ ਉਹਨਾਂ ਦੋਨਾਂ ਨੇ ਇੱਕ ਦੂਜੇ ਨੂੰ ਰੱਸੀ ਨਾਲ ਬੰਨ੍ਹ ਲਿਆ। ਉਹ ਕਿਤੇ ਉੱਤੇ ਇੱਲ ਸੀ, ਉਹਨਾਂ ਪਾਣੀ 'ਚ ਕਿਤੇ ਟੁੱਬੀ ਮਾਰੀ, ਚੂਹਾ ਗਿੱਲਾ ਸੀ, ਇੱਲ ਪਈ, ਇੱਲ ਤਾਂ ਚੁੱਕ ਕੇ ਲੈ ਗਏ।
ਜੀ।
ਮੁੜ ਕੇ ਉਹ ਉਹਨੇ ਉੱਤੋਂ ਮਾਰੇ ਚਲਾ ਕੇ ਦੋਨਾਂ ਦਾ ਕੰਮ ਹੋ ਗਿਆ।
ਹੂੰ। ਗੱਠ ਜੋੜ ਟੁੱਟ ਗਿਆ ਜੀ।
ਗੱਠਜੋੜ ਵਾਲਾ ਹੁੰਦਾ ਤੇ ਗੱਠਜੋੜ ਮਾਨ ਸਾਹਿਬ ਦੀ ਗੱਲ ਚੇਤੇ ਆ ਗਈ। ਤਾਂ ਖੈਰ ਚਲੋ, ਇਹਨਾਂ ਦਾ ਕੋਈ ਗੱਠਜੋੜ ਨਹੀਂ, ਇਹਨਾਂ ਦਾ ਤਾਂ ਭਾਈ ਪੱਕਾ ਕਹਿ ਲੋ ਕਿ ਗੰਢ ਜੋੜ ਹੀ ਆ, ਗੱਲ ਇੱਕੋ ਹੀ ਆ, ਇੱਕੋ ਪਾਰਟੀ ਹੈ, ਸੁਪਰੀਮੋ ਆ ਮਹੋਦय।
ਹੂੰ। ਹੂੰ। ਜੀ। ਹੂੰ।
ਤਾਂ ਹੁਣ ਕੇਜਰੀਵਾਲ ਸਾਹਿਬ ਇੰਨੇ ਦਿਨ ਨਜ਼ਰ ਕਿਉਂ ਨਹੀਂ ਆਏ? ਨੋਟੇਬਲ ਗੱਲ ਇਹ ਆ।
ਜੀ।
ਚਰਚਾਵਾਂ ਕਈ ਨੇ, ਕਈ ਕਿਸਮ ਦੀਆਂ ਚਰਚਾਵਾਂ ਨੇ।
ਹੂੰ।
ਚਰਚਾਵਾਂ ਇਹ ਵੀ ਨੇ ਕਿ ਲੁਧਿਆਣਾ ਜ਼ਿਮਨੀ ਚੋਣ ਦੇ ਨੇੜ ਤੇੜ ਕਿ ਕੁਝ ਮਤਲਬ ਕਿ ਮਤਭੇਦ ਪੈਦਾ ਹੋਏ।
ਜੀ।
ਮੈਂ ਉਧਰ ਨਹੀਂ ਜਾਵਾਂਗਾ, ਉਹਨਾਂ ਚੀਜ਼ਾਂ ਦੀ ਪੁਸ਼ਟੀ ਤੇ ਕਿਤੇ ਹੁੰਦੀ ਨਹੀਂ, ਚਰਚਾਵਾਂ ਨੇ ਅੰਦਰ ਦੀਆਂ।
ਹੂੰ, ਜਦੋਂ ਆਪਾਂ ਦੋਨਾਂ ਨੂੰ ਹੀ ਗਾਇਬ ਹੁੰਦੇ ਹੌਲੀ ਹੌਲੀ ਦੇਖਿਆ ਵਿੱਚੋਂ।
ਹਾਂਜੀ, ਤੇ ਮਾਨ ਸਾਹਿਬ ਨੇ ਦੱਸਦੇ ਆ ਕਿ ਕਾਫੀ ਹਿਲਜੁਲ ਵੀ ਦਿਖਾਈ ਆ।
ਹੂੰ।
ਚਲੋ ਕਦੇ ਫੇਰ ਕਹਾਣੀਆਂ ਕਿਸੇ ਇਹ ਫੋਲ ਲਵਾਂਗੇ। ਫਿਰ ਕੱਲ ਸੁਨਾਮ ਦੇ ਵਿੱਚ ਸਨ ਕੀ ਅਮਨ ਅਰੋੜਾ ਜੀ ਦੇ ਗ੍ਰਹਿ ਵਿਖੇ ਗਏ ਨੇ ਕੇਜਰੀਵਾਲ ਸਾਹਿਬ ਜਾਂ ਮਾਨ ਸਾਹਿਬ, ਇਹ ਮੈਨੂੰ ਪਤਾ ਨਹੀਂ, ਇਹ ਤਾਂ ਕੋਈ ਲੋਕਲ ਬੰਦਾ ਦੱਸ ਸਕਦਾ।
ਜੀ।
ਤੀਜੀ ਗੱਲ ਤੇ ਜਿਹੜੀ ਤੁਸੀਂ ਗੱਲ ਕੀਤੀ ਆ, ਉਹ ਸਿਆਣੀ ਗੱਲ ਕੀਤੀ ਆ। ਮੈਂ ਵੀ ਇਹੀ ਸੋਚ ਰਿਹਾ ਸੀ ਕਿ ਕੱਲ ਵੇਖੋ, ਪਹਿਲੀ ਗੱਲ ਮੈਂ ਮੇਰਾ ਡਿਸਕਲੇਮਰ ਹੈ ਕਿ ਮੈਂ ਅੰਨ੍ਹਾ ਆਲੋਚਕ ਨਹੀਂ, ਨਾ ਮੇਰੀ ਕਿਸੇ ਨਾਲ ਨਿੱਜੀ ਕਿਹੜਿਆ, ਤੇ ਸਰਕਾਰ ਦੇ ਬਹੁਤ ਵੱਡੇ ਕਹਿ ਲਓ ਕਿ ਜਿਹੜੇ ਚਲਾਉਣ ਵਾਲੇ ਸੰਚਾਲਕ ਹੁੰਦੇ, ਉਹ ਵੀ ਇਸ ਗੱਲ ਦੀ ਕਦਰ ਕਰਦੇ ਆ, ਠੀਕ ਹੈ ਨਾ ਜੀ?
ਹੂੰ।
ਆਲੋਚਨਾ ਆਪਣੀ ਜਗ੍ਹਾ ਹੁੰਦੀ ਆ।
ਜੀ।
ਬਈ ਮੈਨੂੰ ਇਹ ਵਧੀਆ ਲੱਗਿਆ ਜੋ ਇਹਨਾਂ ਦਾ ਇਹ ਇਨੀਸ਼ੀਏਟਿਵ ਸੀਗਾ, ਜੋ ਇਹਨਾਂ ਨੇ ਇਨੀਸ਼ੀਏਟਿਵ ਲਿਆ, ਉਹ ਮਾੜਾ ਨਹੀਂ ਹੈ ਕਿ ਨਸ਼ੇ ਦਾ ਸਿਲੇਬਸ ਜਿਹੜਾ ਹੈ ਨਾ ਉਹ ਸਕੂਲਾਂ 'ਚ ਪੜ੍ਹਾਇਆ ਜਾਣਾ ਚਾਹੀਦਾ, ਖਾਸ ਤੌਰ ਤੇ ਨੌਵੀਂ ਦਸਵੀਂ।
ਹੂੰ। ਜੀ।
ਜਦੋਂ ਕਿ ਅੱਜ ਕੱਲ੍ਹ ਤੁਸੀਂ ਦੇਖੋਗੇ, ਮੈਂ ਸਕੂਲੀ ਬੱਚੇ ਜਿਹੜੇ ਆ, ਉਹ ਇੱਕ ਦਿਨ ਮੈਨੂੰ ਕਿਸੇ ਬੰਦੇ ਨੇ ਇੱਕ ਖਿੜਕੀ 'ਚੋਂ ਦਿਖਾਇਆ, ਉਹ ਕੈਪਸੂਲ ਖਾ ਰਹੇ ਸੀਗੇ ਸਕੂਲੀ ਵਰਦੀ 'ਚ, ਲਾ ਲਓ ਕਿ ਦਸਵੀਂ ਗਿਆਰ੍ਹਵੀਂ ਵਾਲੇ ਹੋਣੇ ਆ, ਇੰਨੀ ਕੁ ਉਮਰ।
ਹੂੰ। ਜੀ। ਹੂੰ।
ਤਾਂ ਯਾਨੀ ਅੱਜ ਸਾਡੀ ਅੱਲੜ ਪੀੜ੍ਹੀ ਜਿਹੜੀ ਆ ਉਹ ਕੁਰਾਹੇ ਪੈ ਰਹੀ ਆ ਤੇਜ਼ੀ ਨਾਲ।
ਜੀ।
ਇਹ ਇਹਨਾਂ ਦਾ ਬਹੁਤ ਵਧੀਆ ਉਪਰਾਲਾ ਹੈ। ਮੈਂ ਕੋਈ ਗੱਲ ਮੰਨੇ ਜਾਂ ਨਾ ਮੰਨੇ, ਮੈਨੂੰ ਕੁਝ ਵੀ ਕਵੇ, ਮੈਂ ਇਹਨਾਂ ਨੂੰ ਇਸ ਗੱਲ ਦੇ ਸੌ ਚੋਂ ਸੌ ਨੰਬਰ ਦੇਵਾਂਗਾ ਕਿ ਜਿਹੜੀ ਗੱਲ ਹਾਈ ਕੋਰਟ ਨੇ ਬੜੇ ਸਾਲ ਪਹਿਲਾਂ ਕਹੀ, ਲੋਕਾਂ ਨੇ ਸੁਝਾਅ ਦੇ ਰੂਪ 'ਚ ਦਿੱਤੀ, ਨਾ ਉਹ ਅਕਾਲੀ ਕਰ ਸਕੇ ਨਾ ਕਾਂਗਰਸੀ ਕਰ ਸਕੇ, ਐਟਲੀਸਟ ਇਹਨਾਂ ਨੇ ਕਰਤਾ।
ਹੂੰ। ਹੂੰ। ਜੋ ਚੰਗਾ ਉਹ ਚੰਗਾ।
ਹੁਣ ਹੁਣ ਐਡੇ ਚੰਗੇ ਕੰਮ ਨੂੰ ਤੁਸੀਂ ਮਿੱਟੀ ਕਰ ਲਿਆ ਆਪਣੀ ਮੈਨੇਜਮੈਂਟ ਦੇ ਜ਼ਰੀਏ, ਇਵੈਂਟ ਮੈਨੇਜਮੈਂਟ ਦੇ ਜ਼ਰੀਏ, ਕਿ ਜਦੋਂ ਕੱਲ ਤੁਹਾਡੇ ਕੋਲ ਐਡਾ ਵੱਡਾ ਮੌਕਾ ਸੀ, ਮਹਾਨ ਸ਼ਹੀਦ ਦੀ ਧਰਤੀ ਤੇ ਖਲੋਤੇ ਹੋ ਤੁਸੀਂ, ਤੁਸੀਂ ਉੱਥੇ ਹੀ ਇਹਨੂੰ ਸਮਰਪਿਤ ਕਰਕੇ ਸ਼ੁਰੂ ਕਰ ਦਿਓ।
ਹੂੰ। ਜੀ। ਬਿਲਕੁਲ।
ਕੱਲ ਲਾਸਟ ਦਿਨ ਸੀ, ਅੱਜ ਤੋਂ ਸ਼ੁਰੂ ਹੋਣਾ ਸੀ।
ਹੂੰ। ਜੀ।
ਕੱਲ ਜਦੋਂ ਇਹ ਉੱਥੇ ਇਕੱਤਰ ਹੋਏ ਸਨ, ਉੱਥੇ ਹੀ ਕਹਿ ਦਿੰਦੇ ਕਿ ਲਓ ਜੀ, ਅਸੀਂ ਆਹ ਪ੍ਰੋਗਰਾਮ ਲਾਂਚ ਕਰ ਰਹੇ ਹਾਂ, ਸ਼ਹੀਦਾਂ ਦੇ ਕਦਮਾਂ 'ਚ ਨਤਮਸਤਕ ਹੋ ਕੇ।
ਹੂੰ। ਇਸ ਤੋਂ ਵਧੀਆ ਦਿਨ ਨਾਲੇ ਕੋਈ ਹੋਣਾ ਨਹੀਂ ਸੀ।
ਸਰ ਮੈਂ ਕਹਿੰਦਾ ਕਿ ਇਹਨਾਂ ਦੀ ਬੱਲੇ ਬੱਲੇ ਹੋ ਜਾਣੀ ਸੀ।
ਬਿਲਕੁਲ।
ਰਾਜ ਪੱਧਰੀ ਸਮਾਗਮ ਸੀ, ਉੱਥੇ ਹੀ ਇਹ ਪ੍ਰੋਗਰਾਮ ਲਾਂਚ ਕਰਦੇ, ਮਤਲਬ ਬੈਂਸ ਸਾਹਿਬ ਨੂੰ ਸੱਦ ਲੈਂਦੇ, ਸਿੱਖਿਆ ਮੰਤਰੀ ਨੇ ਉਹ, ਠੀਕ ਹੈ ਜੀ, ਉਹ ਉਹਨਾਂ ਨੇ ਇਸ ਮਾਮਲੇ 'ਚ ਅੱਛਾ ਉਪਰਾਲਾ ਕੀਤਾ ਹੈ, ਅੱਛਾ ਉਦਮ ਕੀਤਾ ਕਿ ਉਹਨਾਂ ਨੇ ਅਗਸਤ ਦੇ ਵਿੱਚ ਹੀ ਇਸ ਚੀਜ਼ ਨੂੰ, ਨਹੀਂ ਤਾਂ ਹੋ ਸਕਦਾ ਸੀਗਾ ਕਿ ਮਤਲਬ ਕਿ ਲਮਕ ਜਾਂਦਾ ਕੰਮ ਅਗਲੇ ਸੈਸ਼ਨ ਵਾਸਤੇ।
ਹੂੰ। ਜੀ। ਹੂੰ। ਹੂੰ। ਹੂੰ।
ਇਹਨਾਂ ਨੇ ਵਧੀਆ ਕੀਤਾ ਕਿ ਹਾਲੇ ਜਿਹੜਾ ਸੈਸ਼ਨ ਚੱਲ ਰਿਹਾ ਵਿਦਿਅਕ ਸੈਸ਼ਨ ਇਸ ਸਾਲ ਵਾਲਾ, ਕਿ ਉਹਦੇ ਵਿੱਚ ਹੀ ਲੈ ਆਂਦਾ।
ਜੀ ਜੀ ਜੀ। ਹੂੰ।
ਉਹਨਾਂ ਨੂੰ ਬੁਲਾਉਂਦੇ, ਕੇਜਰੀਵਾਲ ਸਾਹਿਬ ਹੈਗੇ ਸੀ। ਇਸੇ ਖਰਚੇ 'ਚ ਇੱਕ ਅੱਛੀ, ਚਲੋ ਕੱਲ ਦੇ ਪ੍ਰੋਗਰਾਮ ਦੀ ਆਲੋਚਨਾ ਇਸ ਪੱਖ ਤੋਂ ਹੋ ਸਕਦੀ ਸੀ ਕਿ ਕੇਜਰੀਵਾਲ ਜਿਵੇਂ ਭਾਸ਼ਣ ਸ਼ੁਰੂ ਕਰਦੇ ਆ ਕੁਰਸੀਆਂ ਖਾਲੀ ਹੋਣੀਆਂ ਸ਼ੁਰੂ ਹੋ ਗਈਆਂ।
ਹੂੰ।
ਆਪਾਂ ਵੀ ਕਹਿੰਦੇ ਕਿ ਹਾਂ ਬਾਈ, ਪੰਜਾਬ ਚੋਂ ਕੇਜਰੀਵਾਲ ਸਾਹਿਬ ਦਾ ਜਲਵਾ ਖਤਮ ਹੋ ਰਿਹਾ, ਕਿਉਂਕਿ ਸਾਡੇ ਬਜ਼ੁਰਗ ਤੇ ਘੰਟਿਆਂ ਬੱਧੀ ਭਾਵੇਂ ਹਿੰਦੀ ਸਮਝ ਨਹੀਂ ਸੀ ਆਉਂਦੀ, ਕਹਿੰਦੇ ਸੀ ਕੇਸਰੀਵਾਲ ਸੁਣਨਾ, ਕੇਜਰੀਵਾਲ ਵੀ ਨਹੀਂ ਕਹਿੰਦੇ।
ਜੀ। ਤਾਂ ਵੀ ਸੁਣਦੇ। ਹੂੰ। ਬਿਲਕੁਲ ਬਿਲਕੁਲ।
ਬਾਦਲ ਸਾਹਿਬ ਵੀ ਸ਼ੁਰੂ ਸ਼ੁਰੂ 'ਚ ਕੇਸਰੀਵਾਲ ਕਹਿੰਦੇ ਹੁੰਦੇ ਸਨ।
ਹੂੰ।
ਸੀਤਾਰਾਮ ਕੇਸਰੀ ਕਾਂਗਰਸ ਦੇ ਪ੍ਰਧਾਨ ਹੁੰਦੇ ਸੀਗੇ, ਉਹ ਵੀ ਇਦਾਂ ਦੀ ਟੋਪੀ ਪਾ ਕੇ ਰੱਖਦੇ ਹੁੰਦੇ ਸਨ ਤੇ ਉਹ ਕਹਿੰਦੇ ਹੁੰਦੇ ਸੀ ਕੇਸਰੀਵਾਲ ਨੂੰ ਸੁਣ ਕੇ ਜਾਣਾ।
ਜੀ। ਹੂੰ।
ਅੱਜ ਕੇਜਰੀਵਾਲ ਬੋਲਦੇ ਆ ਤੇ ਕੁਰਸੀਆਂ ਖਾਲੀ ਹੋ ਜਾਂਦੀਆਂ। ਜਲਵਾ ਕਿੱਧਰ ਗਿਆ ਸਾਹਿਬ, ਤੁਸੀਂ ਆਪ ਦੇਖੋ।
ਹੂੰ।
ਪਰੰਤੂ ਘੱਟੋ ਘੱਟ ਇਹ ਗੱਲ ਤੇ ਜਿਹੜੀ ਆ ਉਹ ਨਾਲ ਕਹੀ ਜਾਂਦੀ। ਕੱਲ੍ਹ ਹੀ ਅਸੀਂ ਕਹਿੰਦੇ ਕਿ ਯਾਰ ਆਹ ਕੰਮ ਚੰਗਾ ਕਰਤਾ ਇਹਨਾਂ ਨੇ, ਸਰਕਾਰੀ ਬੱਸਾਂ ਲੈ ਗਏ, ਕੋਈ ਗੱਲ ਨਹੀਂ ਹੈ, ਦੂਜੇ ਵੀ ਲਈ ਜਾਂਦੇ ਰਹੇ, ਉਹ ਆਲੋਚਨਾ ਹੋ ਜਾਂਦੀ ਹੈ, ਕਹਿੰਦੇ ਕਿ ਚਲੋ ਯਾਰ ਇਹਦੇ ਲਈ ਅੱਡ ਸਮਾਗਮ ਨਹੀਂ ਕੀਤਾ, ਅੱਛਾ ਕਰਤਾ।
ਜੀ ਜੀ। ਹੂੰ। ਬਿਲਕੁਲ।
ਪਰ ਪਤਾ ਨਹੀਂ ਕਿਉਂ ਮੇਰੇ ਖਿਆਲ ਦੇ ਨਾਲ ਇੱਥੋਂ ਵਾਲਾ ਜਿਹੜਾ ਆਪਣਾ ਪੰਜਾਬ ਵਾਲਾ ਕਹਿ ਲਓ ਇੱਕ ਜਿਹੜਾ ਗਰੁੱਪ ਹੈ, ਉਹ ਕੁਝ ਚੀਜ਼ਾਂ 'ਚ ਬਿਲਕੁਲ ਅਸਮਰੱਥ ਹੋ ਜਾਂਦਾ।
ਹੂੰ।
ਉਹਦੀ ਰਾਏ, ਉਹਦਾ ਮਤਲਬ ਕਿ ਮਸ਼ਵਰਾ ਮੈਨੂੰ ਨਹੀਂ ਲੱਗਦਾ ਕਿ ਕੰਸੀਡਰ ਹੁੰਦਾ ਹੈ ਸਰ।
ਹੂੰ।
ਇਹ ਗੱਲ ਮੈਂ ਪਤਾ ਨਹੀਂ ਕਿਉਂ ਆਪਣੀ ਦਿਲ ਦੀ ਆਵਾਜ਼ ਨਾਲ ਕਹਿ ਰਿਹਾ ਕਿ ਮੈਨੂੰ ਇਉਂ ਲੱਗਦਾ ਹੈ ਕਿ ਸਰ ਇਹ ਚੀਜ਼ ਜਿਹੜੀ ਉੱਤੋਂ ਥੋਪ ਦਿੱਤੀ ਜਾਂਦੀ ਹੈ ਕਿ ਇੱਕ ਇਵੈਂਟ ਰੱਖੋ।
ਹੂੰ।
ਹੁਣ ਜਦ ਤੁਸੀਂ ਕੱਲ ਦੇਖ ਲਿਆ ਕਿ ਇਦਾਂ ਹੋਣਾ, ਫਿਰ ਇਹਨਾਂ ਨੇ ਕੀ ਕੀਤਾ ਕਿ ਅੱਜ ਜਿਹੜੇ ਸਿੱਖਿਆ ਖੇਤਰ 'ਚ ਕਰਮਚਾਰੀ ਆ, ਅਧਿਆਪਕ ਵਰਗ, ਉਹਨਾਂ ਚੋਂ ਹਜ਼ਾਰਾਂ, ਪਹਿਲਾਂ ਤੇ ਮੈਨੂੰ ਕਿਸੇ ਨੇ ਦੱਸਿਆ ਸੀ ਕਿ ਅੱਠ ਹਜ਼ਾਰ ਅਧਿਆਪਕ ਜਾ ਰਿਹਾ, ਫਿਰ ਬਾਅਦ ਦੇ ਵਿੱਚ ਸੂਚਨਾ ਮਿਲੀ ਕਿ ਅੱਠ ਜ਼ਿਲ੍ਹਿਆਂ ਦੇ ਦੋ ਹਜ਼ਾਰ ਦੇ ਕਰੀਬ ਅਧਿਆਪਕ ਗਏ ਨੇ।
ਜੀ। ਹੂੰ। ਜੀ। ਹੂੰ। ਜੀ।
ਦੇਖੋ ਉਹਨਾਂ ਨੂੰ ਕੀ ਕਿਹਾ ਗਿਆ ਕਿ ਸਰਕਾਰੀ ਬੱਸਾਂ 'ਚ ਜਾਣਾ, ਤੁਸੀਂ ਆਪਣਾ ਵਹੀਕਲ ਨਹੀਂ ਲਿਜਾ ਸਕਦੇ।
ਬਿਲਕੁਲ।
ਫਿਰ ਕਿਹਾ ਕਿ ਮੈਡਮਾਂ ਜਿਹੜੀਆਂ ਨੇ, ਅਸੀਂ ਮੈਡਮਾਂ ਕਹਿੰਦੇ ਨੇ, ਪਹਿਲਾਂ ਭੈਣ ਜੀਆਂ ਕਹਿੰਦੇ ਹੁੰਦੇ ਸੀ, ਅਸੀਂ ਭੈਣ ਜੀ ਕਹਿੰਦੇ ਹੁੰਦੇ ਸੀ ਜੋ ਟੀਚਰ ਸਾਹਿਬਾਨ ਹੁੰਦੀਆਂ ਸਨ, ਤੇ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਪਰਸ ਨਹੀਂ ਲਿਜਾਣਾ, ਬਸ ਪਾਰਦਰਸ਼ੀ ਪਾਣੀ ਦੀ ਬੋਤਲ ਲਿਜਾ ਸਕਦੇ ਹੋ, ਤੁਸੀਂ ਚੇਅਰ ਆਪਣੀ ਨਹੀਂ ਛੱਡਣੀ ਸਮਾਗਮ ਜਦੋਂ ਤੱਕ ਚਲੰਤ ਹੈ।
ਭੈਣ ਜੀ ਹਾਂ ਜੀ। ਹੂੰ ਹੂੰ। ਜੀ। ਹੂੰ। ਜੀ। ਬਿਲਕੁਲ।
ਮਤਲਬ ਕਿ ਇਸ ਤਰ੍ਹਾਂ ਦਾ ਇੱਕ ਜਿੱਦਾਂ ਕਹਿ ਲਈਏ ਨਾ ਕੋਈ ਇੱਕ ਡਰਾਵਾ ਡਰਾਵਾ ਦਿੱਤਾ ਗਿਆ ਕਿ ਭਾਈ ਸਾਨੂੰ ਕਿਤੇ ਨਮੋਸ਼ੀ ਨਾ ਝੱਲਣੀ ਪਵੇ ਕਿ ਕੁਰਸੀਆਂ ਖਾਲੀ ਰਹਿ ਜਾਣ ਜਾਂ ਭਾਸ਼ਣ ਦੇ ਵਿੱਚੋਂ ਹੀ ਕੁਰਸੀਆਂ ਜਿਹੜੀਆਂ ਖਾਲੀ ਹੋਣੀਆਂ ਸਟਾਰਟ ਹੋ ਜਾਣ।
ਹੂੰ। ਖਾਲੀ ਹੋ ਜਾਣ।
ਤਾਂ ਤੁਸੀਂ ਕੀ ਕੀਤਾ ਉਹਦੇ ਵਿੱਚ ਕਿ ਇੱਕ ਤਾਂ ਲੱਖਾਂ ਦਾ, ਮੈਂ ਕੱਲ ਦੇਖਿਆ ਕਿ ਆਪਣੀ ਸੜਕ ਸਾਫ਼ ਆਈ ਹੋਵੇ, ਮੈਂ ਕਿਹਾ ਲਓ ਜੀ ਇਹਨਾਂ ਨੂੰ ਕਿੱਦਾਂ ਜਾਗ ਆ ਗਈ ਸਾਡੀ ਕੌਂਸਲ ਵਾਲਿਆਂ ਨੂੰ ਕਿ ਭਾਈ ਸੜਕਾਂ ਸਾਫ਼ ਕਰੀਏ।
ਹੂੰ। ਹੂੰ। ਜੀ।
ਫਿਰ ਮੈਂ ਜਦੋਂ ਪੁੱਛਿਆ, ਉਹ ਮੈਂ ਕਿਹਾ ਬੱਲੇ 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 ਬੱਲੇ, ਇਹ ਤਾਂ ਕਮਾਲ ਹੋ ਗਈ ਕਿ ਸਾਡੇ ਕੇਜਰੀਵਾਲ ਸਾਹਿਬ ਲੰਘਣਗੇ ਇੱਥੋਂ।
ਹੂੰ।
ਅੱਛਾ, ਸੜਕ ਦੱਬ ਕੇ ਸੁੰਬਰ ਦੇ ਸਤੌਜ ਵਾਲੇ ਨੇ ਸੜਕ ਉੱਤੋਂ ਲੰਘਣਾ।
ਲੰਘਣਾ ਜੀ।
ਅੱਛਾ, ਸੁੰਬਰ ਗਈ ਸੜਕ, ਚਲੋ ਉਹਤੇ ਬਾਅਦ ਅੱਜ ਪੁਲਿਸ ਹੀ ਪੁਲਿਸ ਲੱਗੀ ਆ।
ਹੂੰ।
ਆਪਣਾ ਅਰਨੀ ਵਾਲੇ ਤੋਂ ਲਗਭਗ ਸ਼ਹਿਰ ਹੈ ਹੋਏਗਾ ਕੋਈ ਤੀਹ ਤੀਹ ਕਿਲੋਮੀਟਰ ਅੰਦਾਜ਼ਾ ਮੋਟਾ ਮੋਟਾ, ਤੀਹ ਕਿਲੋਮੀਟਰ ਦੂਰ ਪੁਲਿਸ ਲੱਗੀ ਆ, ਹਿਸਾਬ ਲਾ ਲਓ ਸਾਰੇ ਰੂਟ ਤੇ ਆ ਜਿੱਥੇ ਆਪਾਂ ਬੈਠੇ ਆ ਤੇ ਬਾਹਰ ਵੀ ਪੁਲਿਸ ਬੈਠੀ ਆ।
ਜੀ। ਅੰਦਾਜ਼ਾ ਜਿਹਾ, ਹਾਂਜੀ। ਹੂੰ। ਜੀ।
ਹਿਸਾਬ ਲਾ ਲਓ ਇੰਨੀ ਨਫਰੀ, ਇੰਨੀਆਂ ਬੱਸਾਂ, ਇੰਨੇ ਟੀਚਰ। ਹੁਣ ਇੱਕ ਟੀਚਰ, ਰੈਗੂਲਰ ਟੀਚਰ ਇੱਕ ਲੱਖ ਰੁਪਈਆ ਲੈਂਦਾ, ਪੈਂਤੀ ਸੌ ਰੁਪਏ ਦੀ ਦਿਹਾੜੀ ਬਣ ਗਈ ਰੈਗੂਲਰ ਟੀਚਰ ਦੀ, ਇੰਨੀ ਬਣਦੀ ਹੈ ਨਾ ਐਵਰੇਜ, ਕੋਈ ਇਹਦੇ ਵੱਧ ਹੋ ਸਕਦੀ ਘੱਟ ਹੋ ਸਕਦੀ ਹੈ।
ਹੂੰ। ਬਣਦੀ। ਜੀ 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 ਜੀ। ਹੂੰ।
ਤਿੰਨ ਹਜ਼ਾਰ ਪੈਂਤੀ ਸੌ ਉਹਦਾ ਇੱਕ ਦਿਨ ਦਾ ਵੇਤਨਮਾਨ ਹੈ ਨਾ।
ਹੂੰ ਹੂੰ।
ਤਾਂ ਗੱਲ ਇਹ ਆ ਕਿ ਉਹਦਾ ਕੰਮ ਛੁਡਾ ਦਿੱਤਾ, ਬੱਚਿਆਂ ਦੀ ਪੜ੍ਹਾਈ ਛੁੱਟ ਗਈ।
ਜੀ।
ਸੋ ਕਿਤੇ ਨਾ ਕਿਤੇ ਅੱਛੇ ਕਦਮ ਨੂੰ ਵੀ ਕਹਿ ਲਈਏ ਕਿ ਆਲੋਚਨਾ ਦਾ ਗ੍ਰਹਿਣ ਲੱਗ ਗਿਆ।
ਇੱਕ ਚੀਜ਼ ਹੋਰ ਐਡ ਕਰਦੇ ਹਾਂ ਮੈਂ ਥੋੜ੍ਹੀ ਜਿਹੀ।
ਜੀ ਕਰੋ ਸਰ, ਕਰੋ।
ਪਹਿਲਾਂ ਜਿਹੜੇ ਟੀਚਰ ਬੁਲਾਏ ਸੀ ਨਾ, ਉਹਦੇ ਵਿੱਚ ਕੁਛ ਕੱਚੇ ਅਧਿਆਪਕ ਵੀ ਬੁਲਾਏ ਸੀ ਨਾਲ, ਉਹ ਉਹਨਾਂ ਦਾ ਨਾਮ ਵੀ ਲਿਸਟ ਦੇ ਵਿੱਚ ਸੀ। ਫਿਰ ਉਹ ਲਿਸਟ ਰਿਵਾਈਜ਼ ਹੋ ਗਈ, ਉਹਦੇ 'ਚੋਂ ਜਿਹੜੇ ਕੱਚੇ ਅਧਿਆਪਕ ਸੀ ਉਹ ਉਹਨਾਂ ਦੇ ਨਾਂ ਕੱਢ ਦਿੱਤੇ ਗਏ। ਸ਼ਾਇਦ ਉਹਦਾ ਕਾਰਨ ਵੀ ਇਹੀ ਸੀ ਵੀ ਕਿਤੇ ਕੋਈ ਇੱਥੇ ਇਨਕਲਾਬ ਦਾ ਨਾਅਰਾ ਨਾ ਲਾ ਦੇ ਆ ਕੇ।
ਹੂੰ, ਵੈਰੀ ਰਾਈਟ ਪੁਆਇੰਟ ਹੈ।
ਇਹ ਗੱਲ ਵੀ ਹੋਈ ਬਾਅਦ ਦੇ ਵਿੱਚ। ਤੇ ਉੱਥੇ ਕੁਛ ਟੀਚਰ ਜਿਹੜੇ ਕੱਚੇ ਅਧਿਆਪਕ ਸੀ ਐਨ ਐਸ ਕਿਊ ਐਫ ਵਗੈਰਾ ਦੇ ਜਾਂ ਕੁਛ ਹੋਰ ਸੀ, ਜਿਹੜੇ ਆਸੇ-ਪਾਸੇ ਵਿਚਾਰੇ ਕਿਸੇ ਪਾਸੇ ਲੁਕ ਛਿਪ ਕੇ ਗਏ, ਉਹਨਾਂ ਨੂੰ ਕਹਿੰਦੇ ਉੱਥੋਂ ਗ੍ਰਿਫਤਾਰ ਕਰ ਲਿਆ ਤੇ ਉਹਨਾਂ ਨੂੰ ਪਤਾ ਵੀ ਨਹੀਂ ਹਜੇ ਤੱਕ ਕਿੱਥੇ ਰੱਖਿਆ ਹੋਇਆ।
ਉਹੀ ਹੈ ਨਾ, ਕੱਚੇ ਤੋਂ ਡਰਦੇ ਆ ਥੋੜਾ ਜਿਹਾ, ਤੇ ਰੈਗੂਲਰ ਤਾਂ ਤੁਹਾਨੂੰ ਪਤਾ ਹੀ ਆ।
ਹੂੰ।
ਰੈਗੂਲਰ ਦੀ ਭਾਵੇਂ ਉੱਤੇ ਛੱਤ ਡਿੱਗ ਪਵੇ, ਭਾਵੇਂ ਕੁਝ ਹੋ ਜਾਵੇ, ਉਹਨੇ ਕੀ ਬੋਲਣਾ?
ਜੀ।
ਸਰ, ਰੈਗੂਲਰ ਮੁਲਾਜ਼ਮ ਨੂੰ ਤਾਂ ਤੁਹਾਨੂੰ ਪਤਾ ਹੀ, ਕੱਚੇ ਨੂੰ ਤਾਂ ਹੁੰਦਾ ਵੀ ਗੱਲ ਕੋਈ ਗੱਲ ਨਹੀਂ ਹੈ, ਇਹ ਭਾਂਡੇ ਮਾਂਜਣੇ ਇਸ ਤਨਖਾਹ ਤੇ ਜਿੱਥੇ ਮਰਜ਼ੀ ਜਾ ਕੇ ਮਾਂਜ ਲਵਾਂਗੇ, ਕਿਸੇ ਹੋਰ ਸਕੂਲੇ ਲੱਗ ਜਾਂਗੇ, ਹੋਰ ਕੀ ਆ, ਠੀਕ ਹੈ ਨਾ ਜੀ।
ਬਿਲਕੁਲ। ਹੂੰ।
ਤਾਂ ਕਹਾਣੀ ਜਿਹੜੀ ਆ ਉਹ ਲਗਭਗ ਲਗਭਗ ਵੈਸੀ ਆ ਜਿਹੜੀ ਆਪਾਂ ਸੁਨਾਮ 'ਚ ਵੇਖੀ ਆ ਕਿ ਬਈ ਆਗੂ ਫੜ ਲਏ, ਫਲਾਂ ਕਰ ਲਿਆ, ਢਮਕਾ ਕਰ ਲਿਆ, ਪਰ ਇਸ ਖਰਚ ਤੋਂ ਬਚਿਆ ਜਾ ਸਕਦਾ ਸੀ। ਇੱਕ ਦਿਨ ਮੁੱਖ ਮੰਤਰੀ ਸਾਹਿਬ ਦਾ ਬਚਾਇਆ ਜਾ ਸਕਦਾ ਸੀ।
ਹੂੰ।
ਮੰਤਰੀ ਸਾਹਿਬ ਜਿਹੜੇ ਸਿੱਖਿਆ ਮੰਤਰੀ ਜਿਹੜੇ ਸਾਡੇ ਆਏ ਨੇ, ਕਿੱਥੋਂ ਚੱਲ ਕੇ ਆਏ ਆ? ਰੋਪੜ ਤੋਂ, ਬਈ ਉਹ ਉਹਨਾਂ ਦਾ ਟਾਈਮ ਬਚਾਇਆ ਜਾ ਸਕਦਾ ਸੀ, ਬਹੁਤ ਕੁਝ ਬਚਾਇਆ ਜਾ ਸਕਦਾ ਸੀਗਾ।
ਜੀ। ਹੂੰ।
ਪਰ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਅੱਜ ਜਿਹੜੀਆਂ ਅੱਛੀਆਂ, ਜਿਨ੍ਹਾਂ ਦੀ ਸਿਫਤ ਹੋਣੀ ਚਾਹੀਦੀ ਸੀ, ਜਿਹਦੀ ਚਰਚਾ ਹੋਣੀ ਚਾਹੀਦੀ ਸੀਗੀ, ਅੱਜ ਜਿਸ ਚੀਜ਼ ਦੀ ਚਰਚਾ ਹੋਣੀ ਚਾਹੀਦੀ ਸੀ ਉਸ ਚਰਚਾ ਦੀ ਬਜਾਏ ਚਰਚਾ ਕਿਸ ਚੀਜ਼ ਦੀ ਹੋ ਰਹੀ ਹੈ ਕਿ ਇਹਨਾਂ ਨੇ ਜੀ ਆਹ ਕੁਛ ਕਰਤਾ।
ਹੂੰ। ਜੀ ਬਿਲਕੁਲ ਮਿੰਟੂ ਜੀ, ਬਿਲਕੁਲ। ਖੈਰ ਜਿਹੜੀਆਂ ਚੰਗੀਆਂ ਗੱਲਾਂ ਸੀ ਕਈ ਵਾਰੀ ਨਾ ਉਹ ਜਿਵੇਂ ਕਹਿੰਦੇ ਨੇ ਨੜਿਨਵੇਂ ਤੁਸੀਂ ਠੀਕ ਕਰ ਲਓ, ਇੱਕ ਵੀ ਗਲਤ ਕਰ ਲਓ ਨੇ ਤੇ ਉਹਦੀ ਵੀ ਚਰਚਾ ਵੱਧ ਹੋ ਜਾਂਦੀ ਹੈ, ਤੇ ਉਸੇ ਤਰ੍ਹਾਂ ਦਾ ਮਾਹੌਲ ਇੱਥੇ ਬਣ ਗਿਆ। ਖੈਰ ਬਹੁਤ ਬਹੁਤ ਸ਼ੁਕਰੀਆ ਜੀ। ਬਾਠ ਸਾਹਿਬ ਕਹਿ ਰਹੇ ਨੇ ਕਿ ਸਾਡੇ ਪਿੰਡ ਤੋਂ ਨਰੇਗਾ ਦੇ ਜਿਹੜੇ ਵਰਕਰ ਹੈ ਕਹਿੰਦੇ ਉਹ ਵੀ ਨਾਲ ਲੈ ਗਏ ਨੇ। ਇੱਕ ਮਿੱਤਰ ਪੁੱਛ ਰਹੇ ਸੀ ਕਿ ਉੱਥੇ ਅਧਿਆਪਕਾਂ ਦਾ ਕੀ ਕੰਮ ਸੀ, ਇਹਦਾ ਜਵਾਬ ਸ਼ਾਇਦ ਤੁਹਾਨੂੰ ਮਿਲ ਗਿਆ ਹੋਣਾ ਜੀ। ਹਰਪਾਲ ਸਿੰਘ ਜੀ, ਇਸ ਤਰ੍ਹਾਂ ਅਸੀਂ ਕਿਸੇ 'ਤੇ ਵੀ ਕੋਈ ਦੋਸ਼ ਜਾਂ ਇਲਜ਼ਾਮ ਨਹੀਂ ਲਾ ਸਕਦੇ। ਜੇ ਤੁਹਾਡੇ ਕੋਲੇ ਕੋਈ ਪ੍ਰੂਫ ਹੈ ਤਾਂ ਉਹ ਸਾਨੂੰ ਜ਼ਰੂਰ ਭੇਜ ਦਿਓ, ਫਿਰ ਅਸੀਂ ਜ਼ਰੂਰ ਤੁਹਾਡੇ ਨਾਲ ਗੱਲ ਕਰਾਂਗੇ ਇਸ ਵਿਸ਼ੇ 'ਤੇ। ਪ੍ਰੋਗਰਾਮ ਕਿਸ ਟਾਈਮ ਸ਼ੁਰੂ ਹੁੰਦਾ? ਕਹਿੰਦੇ ਨੇ ਸਾਢੇ ਤਿੰਨ ਜੀ ਰੋਜ਼ ਲਾਈਵ ਹੁੰਦਾ, ਮੰਡੇ ਟੂ ਫਰਾਈਡੇ, ਸੋਮਵਾਰ ਤੋਂ ਸ਼ੁੱਕਰਵਾਰ ਤੱਕ।
ਮੀਂਹ ਜਾਵੇ ਹਨੇਰੀ ਆਵੇ, ਨਾਲ ਇਹ ਕਹਿ ਦਿਆ ਕਰੋ ਟੈਗ ਲਾਈਨ ਕਿ ਮੀਂਹ ਜਾਵੇ ਹਨੇਰੀ ਆਵੇ, ਲਾਈਟ ਵੀ ਜਾਵੇ, ਬੈਟਰੀ ਵੀ ਭਾਵੇਂ ਬਹਿ ਜਾਣ, ਅੰਤਲੇ ਕਹਿ ਲਓ ਕਿ ਪੜਾਅ ਤੱਕ ਜ਼ੋਰ ਲੱਗਦੇ ਰਹਿੰਦੇ ਆ ਜੀ।
ਹਾਂਜੀ ਹਾਂਜੀ, ਮੀਂਹ ਵੀ ਆਉਂਦਾ ਰਹਿੰਦਾ, ਭਾਵੇਂ ਲਾਈਟ ਵੀ ਜਾਵੇ ਤਾਂ ਵੀ ਅਸੀਂ ਹੁੰਦੇ ਜੀ। ਬਿਲਕੁਲ ਜੀ। ਮਨਵੀਰ ਜੀ ਬਹੁਤ ਬਹੁਤ ਸ਼ੁਕਰੀਆ ਜੀ ਕੰਟਰੀਬਿਊਸ਼ਨ ਲਈ। ਹਰਵ ਕੰਗ ਜੀ ਤੁਹਾਡਾ ਵੀ ਸ਼ੁਕਰੀਆ ਜੀ। ਹਰਦੀਪ ਸਿੰਘ ਜੀ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਨਾਲ ਜੁੜਨ ਵਾਸਤੇ ਵੀ।